ਅਸਲਾਮ ਅਲੈਕੁਮ, ਹਾਂ ਇਹ ਸੌਰੀ ਮੇਰਾ, ਵਾਲੇਕੁਮ ਅਸਲਾਮ। ਲਵ ਫਰੋਮ ਅਰਥ ਆਇਆ ਮੇਰੇ ਹਿਸਾਬ ਦਾ ਕਮੈਂਟ। ਬ੍ਰੋ, ਧਰਮ ਤਾਂ ਬਣੇ ਸਾਰੇ ਬਾਅਦ ਚ, ਵੈਸੇ ਤਾਂ ਸਾਰੇ ਆਪਾਂ ਇਨਸਾਨ ਆ ਯਾਰ। ਮੈਂ ਸਾਰਿਆਂ ਨੂੰ ਪਿਆਰ ਕਰਦਾ ਬਾਈ, ਕੋਈ ਮੈਨੂੰ ਜਿੰਨਾ ਮਰਜ਼ੀ ਮੇਰਾ ਵਿਰੋਧ ਕਰੀ ਜਾਵੇ ਇਸ ਗੱਲ ਲਈ, ਪਰ ਮੈਂ ਸਾਰਿਆਂ ਨੂੰ ਪਿਆਰ ਕਰਦਾ। ਮੇਰੇ ਲਈ ਜਿਹੜਾ ਸਾਡਾ ਕਹਿੰਦੋ ਐਕਸਪੀਰੀਅੰਸ ਆ, ਇਹ ਮੋਰ ਇੰਪੋਰਟੈਂਟ। ਧਰਮ ਤਾਂ ਬਾਅਦ ਚ ਬਣੇ ਬਾਈ, ਆਪਣੇ ਆਪਣੇ ਹਿਸਾਬ ਨਾਲ ਬਣਾ ਲਏ ਸਾਰਿਆਂ ਨੇ, ਔਰ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਬਾਜੀ, ਇਨਸਾਨੀਅਤ ਸਭ ਤੋਂ ਪਹਿਲਾਂ। ਹਾਂਜੀ ਬ੍ਰੋ, ਮੈਂ ਤਾਂ ਇਹੀ ਮੰਨਦਾ ਬਾਈ, ਇਨਸਾਨੀਅਤ ਦੇ ਵਿੱਚ ਫਿਰ ਬਾਕੀ ਆਉਂਦੇ ਜਾਨਵਰ, ਪਸ਼ੂ, ਪੰਛੀ, ਉਹ ਵੀ ਸਾਰੇ ਵਿੱਚ ਹੀ ਆ ਆਪਾਂ। ਤੇ ਨਾ ਕੁਝ ਕਹਿੰਦੇ ਨਾ ਚੰਗਾ ਨਾ ਮਾੜਾ, ਜੋ ਹੋ ਰਿਹਾ ਸਭ ਪ੍ਰਮਾਤਮਾ ਦੀ ਮਰਜ਼ੀ ਨਾਲ ਹੋ ਰਿਹਾ ਸਾਰਾ ਕੁਝ ਹੀ। ਚਲੋ ਇਹ ਗੱਲਾਂ ਹੋਰ ਪਾਸੇ ਨੂੰ ਚੱਲ ਜਾਣੀਆਂ ਯਾਰ, ਮੈਂ ਐਲਬਮ ਪ੍ਰਮੋਟ ਕਰਨੀ, ਤੁਸੀਂ ਮੈਨੂੰ ਹੋਰ ਪਾਸੇ ਨਾ ਫਸਾ ਲਿਓ। ਪੰਜਾਬ 95 ਭਾਈ, ਪੰਜਾਬ 95 ਹੁਣ ਤੇ ਅਸੀਂ ਤਾਂ ਲਾ ਲਿਆ ਪੂਰਾ ਜ਼ੋਰ। ਜੇ ਮੈਂ ਪ੍ਰੋਡਿਊਸਰ ਹੁੰਦਾ ਤਾਂ ਮੈਂ ਕੱਢ ਵੀ ਦਿੰਦਾ। ਹੁਣ ਨਾ ਮੈਂ ਪ੍ਰੋਡਿਊਸਰ ਨਾ ਮੈਂ ਡਾਇਰੈਕਟਰ, ਮੈਂ ਫਿਲਮ 'ਚ ਕੰਮ ਕੀਤਾ ਨਾ ਜੀ, ਆਪਾਂ ਪੂਰਾ ਜ਼ੋਰ ਲਾਇਆ, ਪਰ ਬੰਦੇ ਦੇ ਹੱਥ ਹੈ ਨਹੀਂ ਕੋਈ, ਐਵੇਂ ਗੱਲਾਂ ਹੀ ਆ ਬ੍ਰੋ। ਸਿਸਟਮ ਤੋਂ ਉੱਪਰ ਹੈ ਨਹੀਂ ਬੰਦਾ ਯਾਰ, ਕੀ ਕਰੀਏ ਬਸ। ਭਾਜੀ KANGNA ਦਾ ਕੀ ਯਾਰ, KANGNA ਦਾ ਹਾਲ KANGNA ਨੂੰ ਪਤਾ ਹੋਊਗਾ ਯਾਰ। ਸਾਡਾ ਆਪਣਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਸਾਰਿਆਂ ਨੂੰ ਪਿਆਰ ਸਤਿਕਾਰ ਹੀ ਹੈ। ਉਹ ਕਈ ਵਾਰੀ ਜਦੋਂ ਪੰਜਾਬ ਤੇ ਗੱਲ ਆ ਜਾਂਦੀ ਹੈ ਫੇਰ ਹੁੰਦਾ, ਆਪਾਂ ਨਾ ਕਿਸੇ ਨਾਲ ਵਿਰੋਧ ਨਹੀਂ ਹੈ ਬਾਈ ਜੀ। ਜਿਉਂਦਾ ਰਹਿ ਸਾਂਝਾ ਵਾਲਿਆ, thank you ਬਾਈ। ਜਿਊਣ ਦਾ ਤਾਂ ਬਾਈ ਮਹਾਰਾਜ ਨੂੰ ਪਤਾ, ਸਾਹ ਆਉਣਾ ਅਗਲਾ ਨਹੀਂ ਆਉਣਾ, ਇਹ ਤਾਂ ਹੁਣ ਸਿਰਫ ਰੱਬ ਨੂੰ ਹੀ ਪਤਾ। ਤੇ ਆਪਾਂ ਰੈਡੀ ਹਰੇਕ ਚੀਜ਼ ਲਈ, I'm ready for everything. ਸਵਾਦ ਲੈ ਰਹੇ ਹੋ ਤੁਸੀਂ ਜ਼ਿੰਦਗੀ ਦਾ ਪੂਰਾ ਬਾਈ ਜੀ, ਹਰ ਬੰਦਾ ਸਵਾਦ ਲਵੇ ਜ਼ਿੰਦਗੀ ਦਾ। ਜ਼ਿੰਦਗੀ ਰੱਬ ਨੇ ਦਿੱਤੀ ਤੁਹਾਨੂੰ ਸਵਾਦ ਲੈਣ ਲਈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ ਬਾਈ ਜੀ। ਰੱਬ ਨੇ ਤੁਹਾਨੂੰ ਜਿਹੜੀ ਜ਼ਿੰਦਗੀ ਦਿੱਤੀ ਉਸ ਦਿੱਤੀ ਸਵਾਦ ਦੇਣ ਨੂੰ ਆ। ਕਿਸੇ ਦੀ ਨਾ ਤਾਂ ਕਿਸੇ ਦੀ ਗੱਲ ਸੁਣਨ ਨੂੰ ਦਿੱਤੀ ਹੈ, ਨਾ ਕੋਈ ਤੁਹਾਨੂੰ ਸਲਾਹ ਦੇ ਸਕਦਾ। ਤੁਹਾਡੀ ਗੱਲ ਕਰਦਾ ਮੈਂ, ਆਪਣੇ ਦਿਲ ਦੀ ਕਰੋ ਜੋ ਤੁਹਾਡਾ ਮਨ ਕਰਦਾ, ਕਿਉਂਕਿ ਦੁਨੀਆ ਜਦ ਤੱਕ ਤੁਸੀਂ ਮਰਦੇ ਨਹੀਂ ਨਾ, ਉਦ ਤੱਕ ਤੁਹਾਨੂੰ ਕੁਝ ਨਹੀਂ ਹੋਣ ਦੇ ਸਕਦੇ। ਇਦਾਂ ਨਹੀਂ ਮੈਂ ਕਹਿੰਦਾ ਦੁਨੀਆ ਇਨ ਦਾ ਸੈਂਸ, ਚਲੋ ਇਹ ਹੋਰ ਪਾਸੇ ਜਾਣੀ ਕਨਵਰਸੇਸ਼ਨ, ਮੈਂ ਸ਼ੁਰੂ ਨਹੀਂ ਕਰਨਾ ਚਾਹੁੰਦਾ ਇਹ ਕਨਵਰਸੇਸ਼ਨ, ਬਟ ਨਾ ਇਹ ਗੇਮ ਇਦਾਂ ਦੀ ਆ, ਜਦ ਤੱਕ ਤੁਸੀਂ ਡੈਡ ਨਹੀਂ ਹੋ ਜਾਂਦੇ ਨਾ, ਉਦੋਂ ਤੱਕ ਤੁਹਾਨੂੰ ਹਿੱਟ ਕਰਦੀ ਰਹਿੰਦੀ ਆ। ਸੋ ਕਿਸੇ ਦੀ ਪਰਵਾਹ ਨਹੀਂ ਕਰਨੀ ਹੈ, ਸਾਰੇ ਹੀ ਸਭੇ ਘਟ ਰਾਮ ਬੋਲੇ ਹੀ ਆ। ਤੇ ਪਰ ਇਹ ਹੋਰ ਗੱਲ ਆ, ਹੋਰ ਡੂੰਘੀ ਆ, ਇਹ ਲੰਬਾ ਹੋ ਜਾਣਾ ਕੰਮ। ਤੁਸੀਂ ਆਪਣਾ ਦਿਲ ਦੀ ਕਰਨੀ ਜੋ ਕਰਨੀ ਆ, ਔਰ ਨਾ ਹੀ ਕਿਸੇ ਬਾਕਸ 'ਚ ਤੁਸੀਂ ਬੱਝਣਾ ਕਿ ਬ੍ਰੋ ਤੂੰ ਇਦਾਂ ਦਾ ਤੇ ਤੂੰ ਇਦਾਂ ਦਾ ਹੀ ਰਹਿ। No bro, it's my life, ਮੈਂ ਆਪਣੇ ਹਿਸਾਬ ਨਾਲ ਜੀਊਂਗਾ। ਕੋਈ ਬੰਦਾ ਤੁਹਾਨੂੰ ਸਲਾਹ ਨਹੀਂ ਦੇ ਸਕਦਾ, ਨਾ ਤੁਹਾਨੂੰ ਦੱਸ ਸਕਦਾ। ਤੁਸੀਂ ਆਪਣੀ ਲਾਈਫ ਇੰਜੋਏ ਕਰੋ, ਜੋ ਤੁਸੀਂ ਕਰਨਾ ਚਾਹੁੰਦੇ ਆ ਕਰੋ। ਇੱਥੇ ਵਾਰ-ਵਾਰ ਨਹੀਂ ਹੋਣਾ, ਨਾ ਕਿਸੇ ਨੂੰ ਭੁੱਖੇ ਮਰਦੇ ਨੂੰ ਇੱਥੇ ਕੋਈ ਦੇਣਾ ਹੁੰਦਾ ਕਿਸੇ ਨੂੰ ਕੁਝ, ਠੀਕ ਹੈ ਨਾ? ਇੰਜੋਏ ਬ੍ਰੋ। ਰਾਮ ਰਾਮ, ਰਾਮ ਰਾਮ ਜੀ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।